ਸਤ ਸ੍ਰੀ ਅਕਾਲ ਜੀ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਤੇ ਸਿਆਵਾਜ ਆਪਾ ਸੁਣਦੇ ਹਾਂ ਲੇਖਿਕਾ ਦਿਨੇਪਕੌਰ ਟਿਵਾਣਾ ਜੀ ਦੀ ਲਿਖੀ ਹੋਈ ਕਹਾਣੀ ਬਸ ਕੰਡਕਟਰ ਨੇੜੀ ਡਾਕਟਰ ਪਾਲੀ ਦੀ ਬਦਨੇ ਨਾਬੇ ਤੋਂ ਪਟਿਆਲੇ ਦੀ ਹੋ ਗਈ ਕਰਦੇ ਕੋਸ਼ਿਸ਼ ਕਰ ਰਹੇ ਸਨ ਕਿ ਬਦਲੇ ਰੁਕਵਾ ਲਈ ਜਾਵੇ ਜਿਸ ਕਰਕੇ ਪਟਿਆਲੇ ਮਕਾਨ ਲੈ ਕੇ ਰਹਿਣ ਦੇ ਥਾਂ ਵੱਡੇ ਡਾਕਟਰ ਤੋਂ ਇਜਾਜ਼ਤ ਲੈ ਹਰ ਰੋਜ਼ ਬਸ ਤੇ ਸਵੇਰੇ ਨਾਬੇ ਤੋਂ ਚੱਲੀ ਜਾਂਦੀ ਤੇ ਆਥਣ ਨੂੰ ਵਤ ਤੌਂਦੀ ਬਸਾਂ ਦੀ ਖੜਖੜ ਗਰਮੀ ਪਸੀਨਾ ਪੇੜ ਤੇ ਕੰਡਕਟਰਾਂ ਦੀਆਂ ਬੇਹੁਦਾ ਹਰਕਤਾਂ ਅਸੱਭਿਆ ਗੱਲਾਂ ਤੋਂ ਉਹਦਾ ਜੀ ਕਾਲਾ ਪੈਂਦਾ ਪਰ ਕੁਝ ਦਿਨਾਂ ਦੀ ਤਾਂ ਗੱਲ ਨਹੀਂ ਸੋਚ ਉਹ ਸਭੋ ਕੁਝ ਜਰਲ ਨਹੀਂ ਜੇਸੇਨ ਜੇਤ ਦੇ ਉਸ ਵਸਤੇ ਡਿਊਟੀ ਹੁੰਦੀ ਉਹ ਥੋੜੀ ਸੌਖੀ ਰਹਿੰਦੀ ਕਿਉਂਕਿ ਕੰਡਕਟਰ ਹੁੰਦਾ ਹੋਇਆ ਵੀ ਉਹ ਬੜਾ ਸੌਉਂ ਦਿਸਦਾ ਸੀ ਇਹ ਬੈਗ ਵਾਲੀ ਕੁੜੀ ਕਾਸੇ ਵਿੱਚ ਨੌਕਰੇ ਇੱਕ ਦਿਨ ਇੱਕ ਭਾਈ ਨੇ ਜੀਤ ਨੂੰ ਪੁੱਛਿਆ ਆਹੋ ਜੀ ਡਾਕਟਰ ਨਹੀਂ ਐ ਵੱਡੇ ਡਾਕਟਰ ਨੇ ਆਂਦੇ ਨੇ ਪੂਰਾ 300 ਰੁਪਏ ਤਨਖਾਹ ਲੈਂਦੇ ਜੀ ਇਤਨੇ ਟਿਕਟ ਫੜਾਉਂਦੇ ਆ ਕੋਲੀ ਜੀ ਦੱਸਿਆ ਜੀ ਅੱਜਕੱਲ ਤਾਂ ਕੁੜੀਆਂ ਵੀ ਆਦਮੀਆਂ ਤੋਂ ਵੱਧ ਕਮਾਉਂਦੀਆਂ ਨੇ ਸਰਦਾ ਤਾਂ ਆਦਮੀਆਂ ਦਾ ਰੋਬ ਨਹੀਂ ਰਿਹਾ ਨਾਲ ਦੀ ਸੀਟ ਤੇ ਬੈਠੇ ਅਧ ਖੜ ਜਾਈ ਬੰਦੇ ਨੇ ਆਖਿਆ ਜੀ ਭਾਵੇਂ ਕਿੰਨਾ ਹੀ ਕਮਾਉਣ ਘਰਾਣਿਆਂ ਦੀਆਂ ਕੰਨੋ ਆਦਮੀ ਸਾਹਮਣੇ ਅੱਖ ਚੱਕਦਿਆਂ ਨੇ ਤੇ ਆ ਕੁੜੀ ਡਾਕਟਰ ਨੇ ਮੈਂ ਕਈ ਵਾਰ ਪਟਿਆਲੇ ਜਾਂਦਾ ਰਹਿਣਾ ਦੇਖੀਏ ਸੌਰੀ ਦੇ ਜਾਣੇ ਮੂੰਹ ਵਿੱਚ ਬੋਲਦੇ ਪਾਲੀਵਲ ਤੱਕਦੇ ਆ ਪਿਛਲੀਆਂ ਸੀਟਾਂ ਤੇ ਬੈਠੇ ਇੱਕ ਸਰਦਾਰ ਨੇ ਆਖਿਆ ਯਾਰਾ ਸਾਡੇ ਵੀ ਕਿਸੇ ਫਿਕਰਾ ਵਿੱਚ ਹੀ ਰਹਿ ਗਿਆ ਜਦੋਂ ਟਿਕਟ ਫੜਾਉਂਦਿਆਂ ਗੁਲਾਬੀ ਜਿਹੇ ਕੁਰਤੇ ਵਾਲੀ ਤੇਨੇ ਦੇ ਸ਼ੁਕੀਨ ਵਾਲ ਜੀ ਤਨੇ ਕੋਲ ਕੇ ਤੱਕਿਆ ਤੇ ਆਖਿਆ ਕਿਉਂ ਬਈ ਓਏ ਜਾਣ ਦੀ ਸਲਾਹ ਕੇ ਲਾਦਿਆਂ ਹੁਣੇ ਹੀ ਭੁੰਜ ਮੈਂ ਤਾਂ ਕੰਡੈਕਟਰ ਸਾਹਿਬ ਕੁਝ ਨਹੀਂ ਆਖਿਆ ਐਵੇਂ ਕਾਹਨੂੰ ਗਰਮ ਭੁੰਨੇ ਹੋ ਪਾਲੀ ਨੂੰ ਜਦੋਂ ਜੀਤਨੇ ਟਿਕਟ ਫੜਾਇਆ ਤਾਂ ਉਹ ਗੋਂ ਦਸਾਂ ਦਾ ਨੋਟ ਕੱਢ ਕੇ ਦੇਣ ਲੱਗੀ। ਪਾਨਤਾ ਹੈ ਨਹੀਂ ਮੇਰੇ ਕੋਲ। ਚਲੋ ਪੈਸੇ ਕੱਲ ਦੇ ਦੇਣਾ। ਆਹ ਉਹ ਅਗਾ ਲੰਗਿਆ। ਅੱਗੋਂ ਇੱਕ ਬੁੱਢੇ ਨੇ 4 ਦਸਾਂ ਦਾ ਨੋਟ ਹੀ ਕੱਢਿਆ। ਮਾਈੁੱਟੇ ਹੋਏ ਨਹੀਂ ਮੇਰੇ ਕੋਲ। ਸਾਢੇ 10 ਸਾਨੇ ਸਾਰਾ ਪੜਾ ਹੈ। ਤੇ ਐਡਾ ਸਾਰਾ ਨੋਟ ਕੱਢ ਫੜਾਉਨੇ ਹੋ। ਚੰਗਾ ਜਾ ਪੈਸੇ ਪਨਾ ਲਿਆ ਉੱਤਰ ਕੇ। ਜੇ ਇਤਨੇ ਜਰਾ ਸਖਤ ਆਵਾਜ਼ ਨਾਲ ਆਖਿਆ ਵੇ ਪੁੱਤਾ ਐਨੇ ਨੂੰ ਬਸ ਨਾ ਤੁਰ ਜਾਵੇ ਮੈਂ ਤਾਂ ਜ਼ਰੂਰੀ ਜਾਣਾ ਏ ਤੋ ਬਾਕੀ ਪੈਸੇ ਮੈਨੂੰ ਪਟਿਆਲੇ ਜਾ ਕੇ ਦੇ ਦੇ ਬੁੱਢੀ ਨੇ ਤਰਲੇ ਨਾਲ ਆਖਿਆ ਅੱਛਾ ਮਾਈ ਬੈਠ ਜਾ ਆਖੋ ਟਿਕਟ ਕੱਟਣ ਲੱਗ ਪਿਆ ਪਾਲੀ ਆਪਣੇ ਹਸਪਤਾਲ ਮਰੀਜ਼ਾਂ ਦਵਾਈਆਂ ਨਰਸਾਂ ਡਿਊਟੀਆਂ ਬਾਰੇ ਸੋਚ ਰਹੀ ਸੀ ਕਿ ਬਸ ਰਖੜਾ ਕਲਿਆਣ ਤੋਂ ਰੌਣੀ ਪਿੱਛੇ ਛੱਡਦੇ ਹੋਏ ਚੌਂਗੀ ਦੇ ਕੋਲ ਪਹੁੰਚ ਗਈ ਯਾਰ ਅੱਜ ਇਧਰ ਦੀ ਚੰਨੀ ਨੇਲਾ ਪਵਨ ਕਰਨੀ ਦੀ ਜੀ ਇਤਨੇ ਡਰਾਈਵਰ ਨੂੰ ਆਖਿਆ ਗੁਰਦੁਆਰੇ ਵੱਲੋਂ ਜਾਣ ਵਾਲੀਆਂ ਸਵਾਰੀਆਂ ਜ਼ਰਾ ਕੋ ਗੁੱੜ ਬੜਾਈਆਂ ਪਰ ਹੁਣ ਤੀਕਤਾ ਬਸ ਮੁੜ ਕੇ ਸਿੱਧੇ ਸੜਕੇ ਵੀ ਪੈ ਚੁੱਕੇ ਸੀ ਫੂਲ ਸਿਨੇ ਕੋਲ ਕੰਡਕਟਰ ਨੇ ਘੰਟੀ ਕਰਕੇ ਬੱਸ ਰੋਕ ਲਈ ਤੇ ਤਾਂ ਕੀ ਬੋਲਦੇ ਆ ਪਾਲੀ ਨੂੰ ਆਖਣ ਲੱਗਾ ਤੁਸੀਂ ਇੱਧਰ ਉਤਰ ਜਾਓ ਹਸਪਤਾਲ ਨੇੜੇ ਰਹੂਗਾ ਪਾਲੀ ਕਾਲੀ ਨਾਲ ਉਤਰ ਗਈ ਉਹਦਾ ਧੰਨਵਾਦ ਕਰਨਾ ਹੀ ਭੁੱਲ ਗਈ ਵਿਚਾਰਾ ਬੜਾ ਚੰਗਾ ਕੰਡਕਟਰ ਏ ਉਹਨੂੰ ਇੱਕ ਵਾਰੀ ਖਿਆਲ ਆਇਆ ਅੱਜ ਸ਼ਾਮ ਨੂੰ ਵਾਪਸ ਜਾਣ ਲੱਗੇ ਆ ਜਦੋਂ ਉਹ বাস ਢੇ ਤੇ ਪਹੁੰਚੇ ਤਾਂ বাস ਭਰ ਚੁੱਕੀ ਸੀ ਬੜੀ ਔਖੀ ਹੋ ਕੇ ਪੌਣਾ ਘੰਟਾ ਦੂਸਰੀ ਬਸਤਾ ਇੰਤਜ਼ਾਰ ਕੀਤਾ ਕਿਸੇ ਬਸਤਾ ਇੱਕ ਕੰਡਕਟਰ ਸਮੇਂ ਇਸ ਦੇ ਗਲਮੇ ਦੇ ਬਟਨ ਖੋਲ ਆਵਾਰਾ ਫਿਲਮ ਦਾ ਗਾਣਾ ਗੂੰਗਣਾਉਂਦਾ ਦੋ ਤਿੰਨ ਵਾਰੀ ਉਹਦੇ ਅੱਗੋਂ ਨਹੀਂ ਲੰਘਿਆ ਇੱਕ ਮੰਗਦੇ ਨੂੰ ਆਨਾਂ ਦੇ ਕੇ ਉਸ ਮਸਾ ਗਲੋ ਲਾਇਆ ਪਤਾ ਨਹੀਂ ਕਿਉਂ ਲੋਕੀ ਉਸ ਵੱਲ ਅੱਖਾਂ ਪਾੜ ਪਾੜ ਤੱਕਦੇ ਸਨ ਅਗਲੇ ਦਿਨ ਫਿਰ ਚਾਸ ਅਜੇਹਾ ਹੋਇਆ ਕਿ ਜਦੋਂ ਉਹ ਨਾਬੇ ਅੱਡੇ ਤੇ ਪਹੁੰਚੇ ਤਾਂ バス ਭਰ ਚੁੱਕੇ ਸੀ ਤੇ ਬਿਨਾ ਟਿਕਟੋਂ ਵਾਦੂ ਸਵਾਰੀਆਂ ਨੂੰ ਜੀਤ ਫੜਫੜ ਉਤਾਰ ਰਿਹਾ ਸੀ ਜੀਤ ਇੱਕ ਪਲ ਉਹਦੇ ਕੋਲ ਆਇਆ ਤੇ ਆਖਣ ਲੱਗਾ ਤੁਸੀਂ ਅਗਲੀ ਸੀਟ ਤੋਂ ਝੋਲਾ ਚੁੱਕ ਕੇ ਬੈਠ ਜਾਓ ਤੁਹਾਡੇ ਖਾਤਰ ਸੀਟ ਰੱਖੀ ਪਈ ਹੈ ਕਈ ਕੂਰ ਦੀਆਂ ਨਜ਼ਰਾਂ ਕੋਲੋਂ ਲੰਘ ਪਾਲੀ ਸੀਟ ਤੇ ਜਾ ਬੈਠੀ ਤੇ ਜੀਤ ਨੇ ਝਟ ਬੱਸ ਨੂੰ ਚੱਲਣ ਦੀ ਘੰਟੇ ਮਾਰਦੇ ਤੇ ਇਹ ਤਾਂ ਵਿਚਾਰਾ ਬੜਾ ਚੰਗਾ ਕੰਡਕਟਰ ਏ ਪਾਲੇ ਨੂੰ ਦਿਲ 'ਚ ਇੱਕ ਵਾਰ ਖਿਆਲ ਆਇਆ ਬਦਲੇ ਮੁੜ ਨਾਬੇ ਦੀ ਕਰਾਂ ਵਿੱਚ ਜਿਉਂ-ਜਿਉਂ ਦੇਰ ਹੋ ਰਹੀ ਸੀ ਪਾਲੀ ਦੁਖੀ ਹੁੰਦੀ ਬੱਸਾਂ ਦੀ ਖੜਖੜ ਬੱਸ ਨਿਕਲ ਜਾਣ ਦਾ ਡਰ ਹਰ ਵੇਲੇ ਦਿਮਾਗ 'ਤੇ ਚੜੇ ਰਹਿੰਦੇ ਕਈ ਵਾਰ ਜਦੋਂ ਕਦੇ ਮੋਟੀਆਂ ਸਵਾਰੀਆਂ ਨਾਲ ਬੈਠਣਾ ਪੈਂਦਾ ਉਹਦੇ ਵਧੀਆ ਕੱਪੜੇ ਵੱਟੋ-ਵੱਟ ਹੋ ਜਾਂਦੇ ਕਿਸੇ ਕੋਲੋਂ ਆਉਂਦੇ ਪਸੀਨੇ ਦੀ ਬੋ ਉਹਦਾ ਸਿਰ ਚਕਰਾਨ ਲਾ ਦਿੰਦੇ ਫਿਰ ਇੱਕ ਦਿਨ ਪਾਲੀ ਜਦੋਂ ਟਿਕਟ ਦੇ ਪੈਸੇ ਦੇਣ ਲੱਗੀ ਤਾਂ ਨਹੀਂ ਬੀਬੀ ਰਹਿਣ ਦਿਓ ਆਖ ਜੀਤ ਅਗਾ ਲੰਗਿਆ ਨਹੀਂ ਬਈ ਪੈਸੇ ਲੈ ਲੈ ਪਾਲੀ ਨੇ ਜ਼ੋਰ ਲਾਇਆ ਕੀ ਫਰਕ ਪੈ ਚੱਲਿਆ ਆਖ ਉਹ ਹੋਰ ਅਗਾ ਜਾ ਕੇ ਕਿਸੇ ਨੂੰ ਟਿਕਟ ਦੇਣ ਲੱਗ ਪਿਆ ਝਗੜਾ ਕਰਨਿਆ ਪਾਲੀ ਨੂੰ ਸੰਗ ਲੱਗੀ ਤੇ ਉਹ ਚੁੱਪ ਕਰਕੇ ਬੈਠ ਗਈ ਪਰ ਸਾਰੇ ਰਾਹ ਉਹ ਹੈਰਾਨ ਹੁੰਦੇ ਰਹੇ ਕਿ ਕੰਡਕਟਰ ਨੇ ਉਹਦੇ ਕੋਲੋਂ ਪੈਸੇ ਕਿਉਂ ਨਹੀਂ ਲਏ ਉਹਨੂੰ ਇਹ ਚੰਗਾ ਵੀ ਨਾ ਲੱਗਿਆ 300 ਰੁਪਿਆ ਕਮਾਣ ਵਾਲੀ ਨਹੀਂ ਸਾਢੇ 10 ਸਾਨੇ ਭਲਾ ਕੀ ਮਾਇਨੇ ਰੱਖਦੇ ਸਨ ਅਗਲੇ ਦਿਨ ਉਹ ਜਾਣ ਕੇ 5 ਮਿੰਟ ਦੇਰ ਨਾਲ ਗਈ ਉਸਨੇ ਸੋਚਿਆ ਅੱਜ ਪੀਪਲ ਬਸਤੇ ਨਹੀਂ ਸਭ ਉਹ ਪੈਪਸੂ ਰੋਡਵੇ ਤੇ ਜਾਵਾਂਗੇ ਕੀ ਫਜ਼ੂਲ ਗੱਲ ਐ ਕਿ ਪੈਸੇ ਹੀ ਨਾ ਲੈ ਜਾਣ ਪਰ ਉਹ ਦੇਖ ਕੇ ਹੈਰਾਨ ਹੋਈ ਕਿ ਡਰਾਈਵਰ ਬੱਸ ਸਟਾਰਟ ਕਰੀ ਖੜਾ ਸੀ ਤੇ ਕੰਡਕਟਰ ਨੂੰ ਆਵਾਜ਼ਾਂ ਮਾਰ ਰਿਹਾ ਸੀ ਓਏ ਆਉਂਦਾ ਹੁਣ ਕਿਉਂ ਭੇਰਵੇਂ ਵੱਢੀ ਐ ਐਡੀ ਛੇਤੀ ਜਾਣੀ ਮੀ ਆਉਂਦਾ ਜੀਤ ਨੇ ਹੌਲੀ ਹੌਲੀ ਆਉਂਦੇ ਆ ਆਗੇ ਪਹੁੰਚਣਾ ਐ ਕਿ ਨਹੀਂ ਮੜਕਾ ਨਾਲ ਹੀ ਆਉਣਾ ਐ ਡਰਾਈਵਰ ਬੋਲਿਆ ਚਲੋ ਬੀਬੀ ਬੈਠੋ ਅਗਲੀ ਸੀਟ ਤੇ ਤਾਂ ਕੀ ਖੋਲਦੇ ਆ ਪਾਲੀ ਨੂੰ ਨੇ ਆਖਿਆ ਮੇਮ ਸਾਹਿਬਾ ਤੋਂ ਬਿਨਾ ਬਾਸ ਕਿਵੇਂ ਤੁਰ ਪੈਂਦੀ ਪਿਛੋਂ ਨਾਬੇ ਤੋਂ ਪਟਿਆਲੇ ਹਰ ਰੋਜ਼ ਜਾਣ ਵਾਲਾ ਇੱਕ ਕਲਰ ਹੌਲੀ ਜਿਹੀ ਬੋਲਿਆ ਜੀਤ ਨੇ ਘੂਰ ਕੇ ਉਹਦੇ ਵੱਲ ਤੱਕਿਆ ਸਭ ਚੁੱਪ ਕਰ ਗਏ ਬਾਸ ਤੁਰ ਪਈ ਪਾਲੀ ਨੇ ਪੈਸੇ ਕੱਢੇ ਪਰ ਉਹਦੇ ਵਾਰ-ਵਾਰ ਆਖਣ ਦੇ ਵੀ ਜੀਤ ਨੇ ਨਾ ਕਰ ਦਿੱਤੀ ਪਾਲੀ ਨੂੰ ਡਾਢਾ ਗੁੱਸਾ ਆਇਆ ਇਸ ਬੇਈਮਾਨੀ ਵਿੱਚ ਇਹ ਮੈਨੂੰ ਵੀ ਹਿੱਸੇਦਾਰ ਬਣਾ ਰਿਹਾ ਹੈ ਪਰ ਕਿਹੜਾ ਪੈਸੇ ਲੈ ਕੇ ਟਿਕਟ ਨਹੀਂ ਕੱਟਦਾ ਖੈਰ ਕੰਪਨੀ ਨਾਲ ਤਾਂ ਧੋਖਾ ਕੀ ਹੈ ਨਾ ਉਹ ਸੋਚ ਹੀ ਰਹੀ ਸੀ ਕਿ ਬਸ ਖੜੀ ਕਰ ਇੱਕ ਚੈੱਕਰ ਚੜਪੇ ਲੋਕਾਂ ਨੇ ਉਹ ਜਦੋਂ ਟਿਕਟਾਂ ਦੇਖ ਰਿਆ ਸੀ ਤਾਂ ਪਾਲੀ ਤਰੇਲੀਆਂ ਉਤਰੇਲੀਆਂ ਹੋ ਗਈ ਕਿੰਡੀ ਸ਼ਰਮ ਦੀ ਗੱਲ ਏ ਕਿ ਮੇਰੇ ਕੋਲ ਟਿਕਟ ਹੀ ਨਹੀਂ ਮੈਂ ਆਖ ਦੇਾਂਗੀ ਕਿ ਕੰਡਕਟਰ ਨੇ ਦਿੱਤਾ ਹੀ ਨਹੀਂ ਮੈਂ ਮੰਗਿਆ ਸੀ ਉਹਨੇ ਸੋਚਿਆ ਪਰ ਵਿਚਾਰਾ ਫਸੇਗਾ ਨਹੀਂ ਕਹਿ ਦਿਆਂਗੀ ਕਿ ਮੈਂ ਲੈਣਾ ਭੁੱਲ ਗਈ ਪਰ ਨਹੀਂ ਮੈਂ ਕਾਨੂੰ ਝੂਠ ਬੋਲਣਾ ਉਹਦੇ ਅੰਦਰੋਂ ਅੰਦਰ ਬਹਿ ਸੌਣ ਲੱਗੀ ਇੰਨੇ ਨੂੰ ਚੈੱਕ ਕਰ ਉਹਦੇ ਕੋਲ ਆ ਪਹੁੰਚਿਆ ਜੀ ਟਿਕਟ ਉਹਨੇ ਆਖਿਆ ਹੀ ਸੀ ਕਿ ਜੀਤ ਨੇ ਆਪਣੀ ਜੇਬ ਵਿੱਚੋਂ ਟਿਕਟ ਕੱਢ ਕੇ ਕਿਹਾ ਇਹ ਬੀਬੀ ਮੇਰੀ ਭੈਣ ਹੈ ਇਹਨਾਂ ਦਾ ਟਿਕਟ ਮੇਰੇ ਕੋਲ ਹੈ ਕਿੱਕ ਦੇ ਕੇ ਚੈਕਰ ਇੱਕ ਵਾਰੀ ਗੋਡਿਆਂ ਤੋਂ ਕਸੇ ਪਜਾਮੇ ਤੇ ਕੋਣੀਆਂ ਤੋਂ ਫਟੇ ਸਾਤੀ ਕੱਪੜਿਆਂ ਵਾਲੇ ਕਨੈਕਟਰ ਤੇ ਕੀਮਤੀ ਸਾੜੀ ਵਾਲੀ ਡਾਕਟਰ ਨੇ ਵਲ ਤੱਕ ਕੇ ਅੱਖਾਂ ਹੀ ਅੱਖਾਂ ਵਿੱਚ ਮੁਸਕੁਰਾਇਆ ਜੀਤ ਲੋਹਾ ਲੱਖਾ ਹੋ ਗਿਆ ਚੈਕਰ ਛੇਤੀ ਨਾਲ ਉਸ ਬੱਸ ਵਿੱਚ ਉਤਰ ਗਿਆ ਪਾਲੀ ਹੈਰਾਨ ਪਰੇਸ਼ਾਨ ਸੋਚ ਰਹੀ ਸੀ 60 ਰੁਪਏ ਵਿੱਚ ਗੁਜ਼ਾਰਾ ਕਰਨ ਵਾਲਾ ਖਬਰੇ ਕਿਸੇ ਦਿਨ ਰੋਟੀ ਖਣੋ ਵੀ ਐਵੇਂ ਰਹਿ ਕੇ ਮੇਰੇ ਟਿਕਟ ਦੇ ਪੈਸੇ ਪੂਰੇ ਕਰਦਾ ਹੋਵੇ ਹਸਪਤਾਲ ਵਿੱਚ ਉਹਨੂੰ ਕਿੰਨੇ ਵਾਰ ਇਹ ਗੱਲ ਯਾਦ ਆਈ ਤੇ ਉਹ ਡਾਡੀ ਬੇਚੈਨ ਹੋਈ ਸ਼ਾਮ ਨੂੰ ਜਦੋਂ ਉਹ ਅੱਡੇ ਤੇ ਪਹੁੰਚੀ ਤਾਂ ਹੌਲੀ-ਹੌਲੀ ਤੁਰਦਾ ਉਦਾਸ ਜੀਤ ਉਹਦੇ ਕੋਲ ਆਇਆ ਮੇਰੀ ਵੱਡੀ ਭੈਣ ਵੀ ਲਾਹੌਰ ਡਾਕਟਰੀ ਵਿੱਚ ਪੜ੍ਹਦੀ ਸੀ ਹੱਲਿਆਂ ਵੇਲੇ ਉਹ ਤੇ ਹੀ ਮਰੀ ਗਈ ਬਾਕੀ ਦੇ ਬਿਮਾਰੇ ਗਏ ਮੈਂ ਰੋਲ ਦਾ ਖੁਰਦਾ ਇੱਧਰ ਆ ਗਿਆ ਪੜਾਈ ਵੀ ਕਿੱਥੋਂ ਹੋਣੀ ਸੀ ਕਈ ਵਾਰ ਤਾਂ ਰੋਟੀ ਵੀ ਨਸੀਬ ਨਾ ਹੁੰਦੀ ਫਿਰ ਮੈਂ ਕੰਡਕਟਰ ਬਣ ਗਿਆ ਤੁਹਾਡਾ ਬੈਗ ਤੇ ਟੋਪੀਆਂ ਜਿਹਆਂ ਦੇਖ ਕੇ ਮੈਨੂੰ ਅਮਰਜੀਤ ਦੀ ਯਾਦ ਆ ਜਾਂਦੀ ਸੀ ਤੇ ਅੱਗੋਂ ਉਹਦਾ ਗਲਾ ਭਰ ਆਇਆ ਪਾਣੀ ਡਾਡੀ ਬੇਚੈਨ ਹੋਈ ਉਹਨੂੰ ਸਮਝ ਨਾ ਲੱਗੇ ਕਿ ਕੀ ਆਖੇ ਐਨੇ ਨੂੰ ਬੱਸ ਆ ਗਈ ਉਹ ਕਾਲੀ ਨਾਲ ਉਧਰ ਨੂੰ ਤੁਰ ਪਿਆ ਤੇ ਪਾਲੀ ਉਹਨੂੰ ਜਾਂਦੇ ਨੂੰ ਡਾਡੀਆਂ ਮੋਫੀਜੀਆਂ ਅੱਖਾਂ ਨਾਲ ਤੱਕਦੇ ਰਹੇ ਧੰਨਵਾਦ ਜੀ ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਧੰਨਵਾਦ ਜੀ